ਕਰਦੇ ਹੋ ਤਾਂ ਇਹ ਖਬਰ ਖਾਸ ਤੌਰ ਤੇ ਤੁਹਾਡੇ ਲਈ ਹੈ, ਕਿਉਂਕਿ OLA ਅਤੇ Uber Cabs ਦੇ ਉੱਤੇ Ban ਲੱਗ ਸਕਦਾ ਹੈ, ਤਲਵਾਰ ਲਟਕ ਰਹੀ ਹੈ। ਚੰਡੀਗੜ੍ਹ ਟਰਾਂਸਪੋਰਟ ਅਥਾਰਟੀ ਦੇ ਵੱਲੋਂ ਵੱਡਾ ਫੈਸਲਾ ਜੋ ਹੈ ਸੁਣਾਇਆ ਜਾ ਸਕਦਾ ਹੈ। ਚੰਡੀਗੜ੍ਹ ਦੇ ਵਿੱਚ ਬੈਨ ਹੋ ਸਕਦੀਆਂ ਨੇ OLA ਅਤੇ Uber Cabs। ਇਸ ਤੋਂ ਇਲਾਵਾ ਮੋਹਾਲੀ ਤੇ ਪੰਚਕੂਲਾ ਦੇ ਵਿੱਚ ਵੀ ਇਹ Ban ਲੱਗ ਸਕਦਾ ਹੈ। ਆਖਿਰਕਾਰ ਇਹ Ban ਲੱਗਣ ਦਾ ਕਾਰਨ ਕੀ ਹੈ? ਤਾਂ ਜਾਣਕਾਰੀ ਦੇ ਮੁਤਾਬਿਕ ਐਂਟਰੀ ਟੈਕਸ ਦਾ ਭੁਗਤਾਨ ਨਾ ਕਰਨ ਕਰਕੇ ਇਹ ਰੌਲਾ ਪਿਆ ਹੈ ਤੇ ਇਸ ਫੈਸਲੇ ਦੇ ਨਾਲ ਜੇਕਰ ਇਹ ਲਾਗੂ ਹੋ ਜਾਂਦਾ ਹੈ ਤੇ 4000 ਦੇ ਕਰੀਬ ਕੈਬ ਦੇ ਚੱਕੇ ਜਾਮ ਹੋਣਗੇ, ਕਿਉਂਕਿ ਜੇਕਰ ਭੁਗਤਾਨ ਦੀ ਹੀ ਗੱਲ ਕੀਤੀ ਜਾਵੇ ਤਾਂ 6 ਕਰੋੜ ਰੁਪਏ ਦੇ ਨਜ਼ਦੀਕ ਜੋ ਹੈ ਬਕਾਇਆ ਬਾਕੀ ਹੈ। ਤਾਂ OLA ਅਤੇ Uber Cabs ਦੇ ਵਿੱਚ ਸਫ਼ਰ ਕਰਨ ਵਾਲਿਆਂ ਦੇ ਲਈ ਇਹ ਵੱਡੀ ਖਬਰ ਹੈ। ਐਂਟਰੀ ਟੈਕਸ ਦਾ ਭੁਗਤਾਨ ਨਾ ਕਰਨ ਕਰਕੇ ਜੋ ਹੈ ਇਹ Ban ਲੱਗ ਸਕਦਾ ਹੈ। ਚੰਡੀਗੜ੍ਹ, ਮੋਹਾਲੀ ਤੇ ਪੰਚਕੂਲਾ ਦੇ ਵਿੱਚ ਇਹ Ban ਲੱਗ ਸਕਦਾ ਹੈ, ਜਿਸ ਕਰਕੇ ਕੈਬ ਚਾਲਕਾਂ ਨੂੰ ਵੀ ਕਾਫੀ ਜ਼ਿਆਦਾ ਚਿੰਤਾ ਸਤਾਈ ਹੋਈ ਹੈ। ਦੂਜੇ ਪਾਸੇ ਜੇਕਰ ਕੈਬ ਚਾਲਕਾਂ ਦੀ ਗੱਲ ਕੀਤੀ ਜਾਵੇ ਤਾਂ ਉਹਨਾਂ ਦਾ ਕਹਿਣਾ ਹੈ ਕਿ ਉਹਨਾਂ ਦੇ ਵੱਲੋਂ ਜੋ ਹੈ ਭੁਗਤਾਨ ਸਮੇਂ ਸਿਰ ਕੀਤਾ ਜਾ ਰਿਹਾ ਹੈ, ਪਰ ਕੰਪਨੀ ਦੇ ਵੱਲੋਂ ਜੋ ਹੈ ਭੁਗਤਾਨ ਅੱਗੇ ਨਹੀਂ ਕੀਤਾ ਜਾ ਰਿਹਾ। ਤਾਂ ਇੱਕ ਫੈਸਲੇ ਦੇ ਨਾਲ 4000 ਦੇ ਕੈਬ ਦੇ ਜਿਹੜੇ ਹੁਣ ਚੱਕਾ ਜਾਮ ਹੋਵੇਗਾ ਤੇ ਜੇਕਰ ਕੁੱਲ ਬਕਾਇਆ ਦੀ ਗੱਲ ਕੀਤੀ ਜਾਵੇ, ਇਹ ਕੁੱਲ ਬਕਾਇਆ ਵੀ 6 ਕਰੋੜ ਰੁਪਏ ਦੇ ਕਰੀਬ ਦੱਸਿਆ ਜਾ ਰਿਹਾ ਹੈ। ਤੇ ਚੰਡੀਗੜ੍ਹ ਅਥਾਰਟੀ ਦੇ ਵੱਲ, ਮਾਫ ਕਰਨਾ, ਚੰਡੀਗੜ੍ਹ ਟਰਾਂਸਪੋਰਟ ਅਥਾਰਟੀ ਦੇ ਵੱਲੋਂ ਜੋ ਹੈ ਇਸ ਮਾਮਲੇ ਦੇ ਵਿੱਚ ਵੱਡਾ ਫੈਸਲਾ ਸੁਣਾਇਆ ਜਾ ਸਕਦਾ ਹੈ, ਕਿਉਂਕਿ ਸਮੇਂ-ਸਮੇਂ ਦੇ ਉੱਤੇ ਟੈਕਸੀ ਯੂਨੀਅਨਾਂ ਦੇ ਪ੍ਰਧਾਨਾਂ ਦੇ ਵੱਲੋਂ ਆਪਣੀਆਂ ਮੰਗਾਂ ਅੱਗੇ ਰੱਖੀਆਂ ਜਾ ਰਹੀਆਂ ਨੇ ਸਰਕਾਰ ਦੇ ਕੋਲ, ਚੰਡੀਗੜ੍ਹ ਪ੍ਰਸ਼ਾਸਨ ਦੇ ਕੋਲ। ਤਾਂ ਹਾਲ ਹੀ ਦੇ ਵਿੱਚ ਮੋਹਾਲੀ ਤੋਂ ਤਸਵੀਰਾਂ ਵੀ ਸਾਹਮਣੇ ਆਈਆਂ ਸਨ ਕਿ ਕਿਵੇਂ ਆਰਟੀਓ ਜੋ ਹੈ ਖੁਦ ਜਾ ਕੇ ਚੈਕਿੰਗ ਕਰਦੇ ਹੋਏ ਵਿਖਾਈ ਦੇ ਰਹੇ ਨੇ। ਤਾਂ ਦੂਜੇ ਪਾਸੇ ਇਹ ਵੀ ਚਰਚਾਵਾਂ ਚੱਲੀਆਂ ਸਨ ਕਿ ਬਹੁਤ ਸਾਰੇ ਗਰੁੱਪ ਬਣਾ ਲਏ ਗਏ ਸਨ, ਜਿਸ ਦੇ ਵਿੱਚ ਜਾਣਕਾਰੀ ਇਹਨਾਂ ਟੈਕਸੀ ਚਾਲਕਾਂ ਦੇ ਵੱਲੋਂ ਦਿੱਤੀ ਜਾ ਰਹੀ ਸੀ ਕਿ ਫਲਾਣੀ ਜਗ੍ਹਾ ਦੇ ਉੱਤੇ ਚੈਕਿੰਗ ਕੀਤੀ ਜਾ ਰਹੀ ਹੈ ਜਾਂ ਫਿਰ ਉਸ ਚੌਂਕ ਦੇ ਉੱਤੇ ਚੈਕਿੰਗ ਕੀਤੀ ਜਾ ਰਹੀ ਹੈ। ਤਾਂ ਇਸ ਤਰ੍ਹਾਂ ਦੀਆਂ ਜੋ ਚਰਚਾਵਾਂ ਦਾ ਵਿਸ਼ਾ ਬਣੀਆਂ ਸਨ ਗੱਲਾਂ, ਪਰ ਹੁਣ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ OLA ਅਤੇ Uber Cabs ਨੂੰ ਲੈ ਕੇ ਕਿ ਇਹਨਾਂ ਦੇ ਉੱਤੇ Ban ਲੱਗ ਸਕਦਾ ਹੈ। ਜੇਕਰ ਤੁਸੀਂ ਵੀ ਸਫ਼ਰ ਕਰਦੇ ਹੋ ਇਹਨਾਂ Cabs ਦੇ ਵਿੱਚ ਤਾਂ ਇਹ ਖਬਰ ਜੋ ਹੈ ਖਾਸ ਤੌਰ ਤੇ ਤੁਹਾਡੇ ਲਈ ਹੈ। ਚੰਡੀਗੜ੍ਹ, ਮੋਹਾਲੀ ਤੇ ਪੰਚਕੂਲਾ ਦੇ ਵਿੱਚ Ban ਲਗਾਇਆ ਜਾ ਸਕਦਾ ਹੈ। ਚੰਡੀਗੜ੍ਹ ਟਰਾਂਸਪੋਰਟ ਅਥਾਰਟੀ ਜੋ ਹੈ ਵੱਡਾ ਫੈਸਲਾ ਲੈ ਸਕਦੀ ਹੈ। ਆਖਿਰਕਾਰ ਇਹ Ban ਲੱਗਣ ਦੇ ਨਾਲ ਕੀ ਪ੍ਰਭਾਵ ਪਵੇਗਾ, ਇਸ ਬਾਰੇ ਗੱਲਬਾਤ ਕਰਨ ਲਈ ਸਾਡੇ ਨਾਲ ਫੋਨ ਲਾਈਨ ਦੇ ਉੱਤੇ ਆਜ਼ਾਦ ਟੈਕਸੀ ਯੂਨੀਅਨ ਦੇ ਪ੍ਰਧਾਨ ਸ਼ਰਨਜੀਤ ਸਿੰਘ ਕਲਸੀ ਜੁੜੇ ਨੇ। ਜੀ ਕਲਸੀ ਜੀ, ਆਖਿਰਕਾਰ ਚੰਡੀਗੜ੍ਹ ਟਰਾਂਸਪੋਰਟ ਅਥਾਰਟੀ ਵੱਡਾ ਫੈਸਲਾ ਲੈ ਸਕਦੀ ਹੈ OLA ਅਤੇ Uber Cabs ਨੂੰ ਲੈ ਕੇ, ਤਾਂ ਇਸ ਦਾ ਕੀ ਪ੍ਰਭਾਵ ਪਵੇਗਾ?
ਦੇਖੋ, ਪਹਿਲਾਂ ਤਾਂ ਮੈਂ ਧੰਨਵਾਦ ਕਰਦਾ Daily Post ਦਾ ਜੀ। ਮੈਂ ਇਹਦੀ ਗੱਲ ਕਰਾਂ, ਇੱਕ ਆਰਥਿਕ ਸ਼ੋਸ਼ਣ ਜਿਹੜੀਆਂ ਇਹ ਕੰਪਨੀਆਂ ਕਰ ਰਹੀਆਂ, ਚਾਹੇ ਉਹ OLA ਹੋ ਗਈ, ਉਬੇਰ ਹੋ ਗਈ, ਚਾਹੇ ਉਹ ਪੰਜਾਬ 'ਚ ਕਰ ਰਹੀਆਂ, ਚਾਹੇ ਉਹ ਚੰਡੀਗੜ੍ਹ 'ਚ ਕਰ ਰਹੀਆਂ।
ਜੀ।
ਇਹਦਾ ਵੱਡਾ ਅਸਰ ਤਾਂ ਇੱਕ ਡਰਾਈਵਰ ਨੂੰ ਹੀ ਭੁਗਤਣਾ ਪੈਣਾ, ਖਮਿਆਜਾ ਜਿਹੜਾ ਟੈਕਸੀ ਆਪਰੇਟਰ ਨੂੰ ਜਾਂ ਮਾਲਕ ਨੂੰ ਭੁਗਤਣਾ ਪੈਣਾ ਵਾ, ਕਿਉਂਕਿ ਕੇਂਦਰ ਨੇ 2020 ਦੇ ਵਿੱਚ ਐਗਰੀਗੇਟਰ ਪਾਲਿਸੀ ਜਿਹੜੀ ਆ 2020 ਗਾਈਡਲਾਈਨ ਐਪ ਬੇਸਡ ਕੰਪਨੀਆਂ ਦੇ ਖਿਲਾਫ ਇਹਨਾਂ ਨੂੰ ਲਾਇਸੈਂਸ ਜਿਹੜੇ ਕੀ ਆ, ਹੁਣ ਅਸੀਂ ਇੱਕ ਗੱਡੀ ਇਹਦੇ ਚ ਐਪ ਕੰਪਨੀ 'ਚ ਚਲਾਉਂਦੇ ਆ, ਅਸੀਂ ਟੈਕਸ ਪੂਰਾ ਸਰਕਾਰ ਨੂੰ ਦਿੰਦੇ ਆ, ਪਰਮਿਟ ਦਿੰਦੇ ਆ।
ਜੀ।
ਜੇ ਹੁਣ ਇਹ ਐਪ ਕੰਪਨੀਆਂ ਜਿਵੇਂ ਚੰਡੀਗੜ੍ਹ ਐਗਰੀਗੇਟਰ ਬਣੀ ਹੋਈ ਆ, ਇਹਨਾਂ ਦੀ ਐਗਰੀਗੇਟਰ ਹੋਈ ਹੋਈ ਆ ਪਾਲਿਸੀ ਚੰਡੀਗੜ੍ਹ 'ਚ ਵੀ ਹੋਈ ਹੋਈ ਆ, ਹਰਿਆਣੇ 'ਚ ਵੀ ਹੋਈ ਹੋਈ ਆ ਤੇ ਪੰਜਾਬ 'ਚ ਨਹੀਂ ਹੈਗੀ।
ਜੀ। ਜੀ।
ਜੇ ਉਹ ਪੈਸੇ ਨਹੀਂ ਭੁਗਤਣਗੇ, ਇਹਦੇ 'ਚ ਸਾਡਾ ਕੀ ਕਸੂਰ ਆ? ਜੇ ਉਹਨਾਂ ਨੇ ਭਰਪਾਈ ਜਿਹੜੀ ਆ ਪੈਸੇ ਦੀ, ਚਾਹੇ ਉਹਨਾਂ ਦਾ ਕਰੋੜ ਰੁਪਈਆ ਖੜਾ ਵਾ, ਚਾਹੇ ਉਹਨਾਂ ਦਾ 2 ਕਰੋੜ ਖੜਾ ਵਾ, ਜੇ ਉਹਨਾਂ ਨੇ ਪੈਸੇ ਦੀ ਭਰਪਾਈ ਨਹੀਂ ਕਰੀ ਐਪ ਕੰਪਨੀਆਂ ਨੇ, ਉਹਦੇ 'ਚ ਇੱਕ ਆਪਰੇਟਰ ਦਾ ਕੀ ਕਸੂਰ ਆ?
ਜੀ। ਜੀ।
ਤੇ ਦੂਜੀ ਗੱਲ ਕਰੀਏ ਜੇ ਆਪਾਂ, ਇਹਨਾਂ ਕੰਪਨੀਆਂ ਨੇ ਐਪ ਬੇਸਡ ਜੇ ਕੰਪਨੀਆਂ ਹੋਣ, ਐਗਰੀਗੇਟਰ ਦੇ ਦਾਇਰੇ 'ਚ ਆਉਣ, ਤੇ 2020 ਤੋਂ ਬਾਅਦ ਜਿਵੇਂ ਡਰਾਈਵਰ ਹੋ ਗਿਆ, ਉਹਨੂੰ 20 ਲੱਖ ਰੁਪਏ ਦੀ ਇੰਸ਼ੋਰੈਂਸ ਦੇਣੀ ਆ, ਜਾਂ ਜਾਣੀ ਇਹ ਕੰਪਨੀਆਂ ਪੂਰੇ ਪੰਜਾਬ 'ਚ ਵੀ ਤੁਸੀਂ ਦੇਖ ਲਓ, 3 ਸਾਲ ਬੀਤ ਜਾਣ ਤੇ ਹਜੇ ਪੰਜਾਬ ਦੇ ਵਿੱਚ ਤਾਂ ਲਾਇਸੈਂਸ ਹੀ ਨਹੀਂ ਲਿਆ ਕੰਪਨੀ ਨੇ, ਚਾਹੇ ਉਹ ਅੰਮ੍ਰਿਤਸਰ ਆ, ਜਲੰਧਰ ਆ, ਲੁਧਿਆਣਾ ਵਾ, ਵੱਡੇ ਜ਼ਿਲ੍ਹੇ ਆ, ਕੰਪਨੀ ਨੇ ਲਾਇਸੈਂਸ ਹੀ ਨਹੀਂ ਲਿਆ, ਚਾਹੇ ਕੋਈ OLA ਵਾ, ਉਬੇਰ ਆ, ਬਲਾ ਬਲਾ ਵਾ, ਜਿੰਨੀਆਂ ਵੀ ਇਹ ਨਜਾਇਜ਼ ਐਪ ਨੇ, ਇਹ ਆਰਥਿਕ ਸ਼ੋਸ਼ਣ ਕਰ ਰਹੀਆਂ ਡਰਾਈਵਰ ਦਾ ਤੇ ਮਾਲਕ ਦਾ।
ਜੀ।
ਉੱਥੇ ਹੀ ਇਹ ਇੱਕ ਗਰੀਬ ਵਰਗ ਦਾ ਨੁਕਸਾਨ ਹੋਣਾ ਜਿਹੜਾ ਕਿ ਟਰਾਂਸਪੋਰਟ ਡਿਪਾਰਟਮੈਂਟ ਨੇ ਚੰਡੀਗੜ੍ਹ ਨੇ ਫੈਸਲਾ ਲਿਆ।
ਜੀ, ਬਹੁਤ ਬਹੁਤ ਸ਼ੁਕਰੀਆ ਤਮਾਮ ਜਾਣਕਾਰੀ ਦੇ ਲਈ।
ਹਾਂਜੀ।
ਤਾਂ ਕਿਹਾ ਜਾ ਰਿਹਾ ਕਿ ਬਹੁਤ ਵੱਡਾ ਧੋਖਾ ਜਿਹੜਾ ਕੰਪਨੀਆਂ ਕਰ ਰਹੀਆਂ ਨੇ, ਚਾਹੇ ਉਹ ਟੈਕਸੀ ਚਾਲਕ ਹੋਣ ਤੇ ਚਾਹੇ ਉਹਨਾਂ ਦੇ ਮਾਲਕ ਹੋਣ, ਕਿ ਉਹਨਾਂ ਦੇ ਵੱਲੋਂ ਟੈਕਸ ਦਾ ਭੁਗਤਾਨ ਨਹੀਂ ਕੀਤਾ ਜਾ ਰਿਹਾ ਤੇ ਜਿਸ ਦਾ ਖਾਮਿਆਜ਼ਾ ਉਹਨਾਂ ਤਮਾਮ ਟੈਕਸੀ ਚਾਲਕਾਂ ਨੂੰ ਭਰਨਾ ਪੈ ਸਕਦਾ ਹੈ ਜਿਹੜੇ ਕਿ ਕੈਬ ਚਲਾਉਂਦੇ ਨੇ ਚੰਡੀਗੜ੍ਹ, ਮੋਹਾਲੀ ਤੇ ਪੰਚਕੂਲਾ ਦੇ ਵਿੱਚ, ਕਿਉਂਕਿ ਬਕਾਇਆ 6 ਕਰੋੜ ਦਾ ਬਾਕੀ ਹੈ, ਬਕਾਇਆ ਅਜੇ ਤੱਕ ਨਹੀਂ ਦਿੱਤਾ ਗਿਆ, ਜਿਸ ਤੋਂ ਬਾਅਦ ਚੰਡੀਗੜ੍ਹ ਟਰਾਂਸਪੋਰਟ ਅਥਾਰਟੀ ਜਿਹੜੀ ਹੈ ਵੱਡਾ ਫੈਸਲਾ ਲੈ ਸਕਦੀ ਹੈ OLA, Uber, Cabs ਨੂੰ ਲੈ ਕੇ।